ਆਪਣੇ ਗਰੁੱਪ 'ਚ ਜਾ ਕੇ ਕਹੀਏ ਵੀ ਅਸੀਂ ਮਿਲ ਕੇ ਆਏ ਹਾਂ ਵੀ ਇੱਕ ਤਾਂ ਪੰਜਾਬ ਦੇ ਵਿੱਚ ਇਹ ਬਹੁਤ ਪ੍ਰੋਬਲਮ ਹੈ ਜੀ, ਇੱਥੇ ਨਾ CNG plant ਬਹੁਤ ਲੱਗ ਰਹੇ ਆ। ਤੇ ਉਹ ਲੱਗ ਵੀ ਪੂਰੇ ਰਿਹਾਇਸ਼ੀ ਏਰੀਏ ਦੇ ਵਿੱਚ ਰਹੇ ਆ। ਉਹ ਜਿਹੜੇ ਜਿਹੜੇ ਪਲਾਂਟ ਲੱਗੇ ਆ ਨਾ, ਉਹਨਾਂ ਦੀ ਬਹੁਤ ਜ਼ਿਆਦਾ ਸਮੈਲ ਆਉਂਦੀ। ਉਸ ਇਲਾਕਾ ਜਿਹੜਾ ਇੰਨਾ ਕੁ ਪ੍ਰਭਾਵਿਤ ਹੋਣ ਡਿਆ ਨਾ ਵੀ ਜਾਣੀ ਕਿ ਕੈਂਸਰ ਵਾਲਾ ਬਣ ਰਿਹਾ ਜੀ।
ਕੈਂਸਰ ਦਾ ਜੀ।
वो आप मुझे लिख के भेजो, मैं प्रधानमंत्री को चिट्ठी लिखूंगा और मिलूंगा क्या
हेलो। हाँ हाँ हाँ, मैं
ਠੀਕ ਹੈ ਜੀ।
दोनों। और जो भी पंजाब की संस्थाएं हैं
अभी आ रहा हूँ भाई साहब, जाम में फंस गया, मैं अभी आता हूँ।
ਹਾਂਜੀ,
सब मुझे लिख के भेजो। हम दिल्ली में हैं तो आपके काम के हैं हमारे काम, मैं लिखूंगा और बात करूंगा।
हाँ, थोड़ा सा मुझे ये था, सिंह साहिबान के
ਠੀਕ ਹੈ ਜੀ,
और जरूरी होगा कोई लड़ाई छिड़ेगी तो पंजाब आऊंगा।
बीच में बैठ गया तो अभी आता हूँ सीधा।
ਬਿਲਕੁਲ ਜੀ।
ठीक है सर।
ਹਾਂਜੀ।
85 ਫੈਕਟਰੀਆਂ।
85 ਉਹ ਲੱਗਣੀਆਂ ਫੈਕਟਰੀਆਂ ਨਾ, ਜਿਹੜੀ ਉਹਦੀ ਵੇਸਟ ਆ ਨਾ, ਉਹ ਧਰਤੀ ਵੀ ਬੇਕਾਰ ਹੋ ਜਾਂਦੀ, ਮਤਲਬ ਫਸਲ ਵੀ ਨਹੀਂ ਜੰਮਦੀ ਤੇ ਕੈਂਸਰ ਹੁੰਦੀ ਆ ਤੇ ਬਾਕੀ ਬਹੁਤ ਪ੍ਰੋਬਲਮ ਆ।
जी।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਗਵਰਨਰ ਸਾਹਿਬ ਸੱਤਿਆਪਾਲ ਮਲਿਕ ਜੀ ਨੂੰ ਮਿਲਣ ਆਏ ਸੀਗੇ ਤੇ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਜਿਹੜੇ ਆਪਣੇ ਪੰਜਾਬ 'ਚ CNG plant ਜਿਹੜੇ ਆ ਲੱਗ ਰਹੇ ਆ, ਕੋਈ ਘੱਟੋ ਘੱਟ ਨਹੀਂ 42 ਨੂੰ ਜਿਹੜੀ ਪਰਮਿਸ਼ਨ ਮਿਲ ਗਈ ਆ ਤੇ ਕੁਛ ਅਜੇ ਮਿਲਣ ਡਈ ਉਹ ਆ। ਤੇ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਤੁਸੀਂ ਸਾਨੂੰ ਲੈਟਰ ਲਿਖ ਕੇ ਦਿਓ ਵੀ ਅਸੀਂ ਪੂਰੀ ਮਦਦ ਕਰਾਂਗੇ ਪੰਜਾਬ ਦੀ, ਜਿੱਥੇ ਜਿੱਥੇ ਵੀ CNG plant ਲੱਗ ਰਹੇ ਆ, ਵੀ ਉਹਨਾਂ ਨੂੰ ਰੁਕਾਉਣ ਲਈ ਤੇ ਜਿਹੜੇ ਰਿਹਾਇਸ਼ੀ ਏਰੀਏ ਆ ਉਹ ਆਪਣੀ ਪੂਰੀ ਮਦਦ ਕਰਨਗੇ। ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ठीक है सर, बहुत अच्छा लगा।
ਤੇ ਜੇ ਕਿਸੇ ਬਾਰਡਰ ਤੇ ਤੁਸੀਂ ਚਾਹੁੰਦੇ ਆ, ਅਸੀਂ ਜਿਹੜੇ ਦੋ ਬਾਰਡਰ ਚੱਲਦੇ ਆ ਨਾ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ, ਤੇ ਅਸੀਂ ਉੱਥੇ ਬਹੁਤ ਵੱਡਾ ਇਕੱਠ ਕਰ ਸਕਦੇ ਆ, ਜੇ ਤੁਹਾਡੇ ਕੋਲ ਸਮਾਂ ਹੋਵੇ ਤੇ ਉਹ ਦੱਸ ਸਕਦੇ।
जब आप अपना नॉर्मल कोर्स में करो तो मुझे बता देना, मैं आ जाऊँ।
ਨਾਰਮਲ ਜਿਹੜਾ ਉਹ ਵੈਸੇ ਉਹਦਾ
जब भी आपका तय होगा वो मुझे बता देना।
ਜੋ ਤੁਸੀਂ ਇਕੱਠ ਜਿਹੜਾ ਕਰੋਗੇ ਨਾ, ਜਿਹੜਾ ਤੁਸੀਂ ਡੇਟ ਤੇ ਤੈਅ ਕਰੋ ਇਕੱਠ ਸਲਾਹ ਕਰਕੇ ਦੱਸ ਦੇਣਾ, ਉਹ ਫਿਰ ਹਿਸਾਬ ਆ ਜਾਏਗਾ।
ਠੀਕ ਹੈ ਜੀ,
ਠੀਕ ਹੈ।
ਕਿਉਂਕਿ ਪੰਜਾਬ ਵਾਸੀ ਜਿਹੜੇ ਆ ਤੁਹਾਨੂੰ ਬਹੁਤ ਪਿਆਰ ਕਰਦੇ ਆ, ਸੱਚਾਈ ਹੈ ਇਹ।
नहीं, मेहरबानी, वो तो है।
ਹਾਂਜੀ, ਬਹੁਤ ਪਿਆਰ ਕਰਦੇ ਆ।
ਬਾਕੀ ਜਲੰਧਰ ਵੀ ਪ੍ਰੋਗਰਾਮ ਕਰਾਵਾਂਗੇ ਜੀ, ਤੁਸੀਂ ਠੀਕ ਹੋ ਜਾਓ।
जी अच्छा, एक ही आठ वाला पक्का करके मुझे खबर बता
8 ਵਾਲਾ, ਹਾਂਜੀ, ਉਹ ਮੈਂ, ਹਾਂਜੀ, ਇਹ ਮਹਾਂਪੁਰਸ਼ਾਂ ਨੇ ਹੀ ਪ੍ਰੋਗਰਾਮ ਲਿਖਿਆ ਹੈ ਹਜੂਰ ਸਾਹਿਬ ਵਾਲਿਆਂ ਨੇ। ਆਪਾਂ ਤਾਂ ਜਿੱਦਾਂ ਹੀ ਡਾਇਰੈਕਟ ਗੱਲ ਕਰਾਈ ਆ ਤੇ ਮੈਂ ਕਿਸਾਨ ਜਥੇਬੰਦੀਆਂ ਜਿਹੜੀਆਂ ਨਾਲ ਜੁੜੀਆਂ ਆ ਉਹਨਾਂ ਨੂੰ ਮੈਸੇਜ ਲਾਉਂਦਾ ਸੀਗਾ, ਉਹ ਮੈਂ ਕਿਹਾ ਵੀ ਉਹਨਾਂ ਨਾਲ ਗੱਲ।
उनका एक कॉपी है व्हाट्सएप मुझे भिजवा देना।
ਹਾਂਜੀ, ਮੈਂ ਰਾਣਾ ਜੀ ਆ ਭਾਈ ਸਾਹਿਬ ਹੈਗੇ ਆ।
और
ਮੈਂ ਭੇਜ ਦੂੰਗਾ ਜੀ ਸਰ।
ਹਾਂਜੀ,
ਆ ਜਾਏਗਾ ਸਰ ਮੇਰੇ ਪਾਸ, ਮੈਂ ਰਾਣਾ ਜੀ ਨੂੰ।
ਠੀਕ ਹੈ।
राणा जी छोड़ के।